ਜਮਹੂਰੀ ਕਿਸਾਨ ਸਭਾ ਪੰਜਾਬ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੋਦੀ ਤੇ ਸ਼ਾਹ ਦੀ ਜੋੜੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਦੇ
ਤੇ ਜਾ ਰਹੇ ਹਾਂ ਦਿੱਲੀ।
ਇਹ ਕਿਹੜੇ ਸਬੰਧ ਵਿੱਚ ਜਾ ਰਹੇ ਆ ਜੀ?
ਇਹ ਜਿਹੜੇ ਮੋਦੀ ਨੇ ਆਰਡੀਨੈਂਸ ਤਿੰਨ ਬਿੱਲ ਪਾਸ ਕੀਤੇ ਆ, ਉਹਨਾਂ ਨੂੰ ਰੱਦ ਕਰਾਉਣ ਵਾਸਤੇ।
ਅੱਛਾ ਜੀ।
ਇਸ ਕਰਕੇ ਸਾਰੇ ਜ਼ਿਮੀਂਦਾਰ ਅਸੀਂ ਇਕੱਤਰ ਹੋ ਕਰਕੇ ਇਹਨਾਂ ਬਿੱਲਾਂ ਨੂੰ ਰੱਦ ਕਰਾਉਣ ਵਾਸਤੇ ਦਿੱਲੀ ਨੂੰ ਕੂਚ ਕੀਤਾ ਹੈ।
ਤੇ ਕਿੱਦਣ ਤੱਕ ਤੁਸੀਂ ਦਿੱਲੀ ਪਹੁੰਚੋਗੇ?
ਦਿੱਲੀ ਅਸੀਂ ਕੱਲ੍ਹ ਤੱਕ ਦੇ ਹਰਿਆਣਾ ਬਾਰਡਰ ਚਲੇ, ਜੇ ਹਰਿਆਣਾ ਬਾਰਡਰ ਸਾਨੂੰ ਜਾਣ ਦਾ ਹੋਏ ਤੇ ਠੀਕ ਹੈ, ਨਹੀਂ ਤੇ ਫਿਰ ਅਸੀਂ ਉੱਥੇ ਹੀ ਆਰਾਮ ਦੇ ਨਾਲ, ਸ਼ਾਂਤਮਈ ਢੰਗ ਦੇ ਨਾਲ ਉੱਥੇ ਹੀ ਪ੍ਰਦਰਸ਼ਨ ਆਪਣਾ ਜਿਹੜਾ ਉਹ ਚਾਲੂ ਕਰ ਦਿੱਤਾ ਜਾਵੇਗਾ।
ਤੇ ਕਿਹੜੇ ਕਿਹੜੇ ਪਿੰਡ ਤੋਂ ਅੱਜ ਆਏ ਨੇ ਕਿਸਾਨ?
ਇਹ ਤਿੱਬੜ ਤੋਂ ਆਏ ਨੇ, ਬਾਈਆਂ ਤੋਂ ਆਏ ਨੇ, ਨਵੇਂ ਪਿੰਡ ਤੋਂ ਆਏ ਨੇ, ਬੱਬੇ ਹਾਲੀ ਤੋਂ ਆਏ ਨੇ, ਮਾੜਿਆਂ ਤੋਂ ਆਏ ਨੇ, ਮਾਨਾ ਤੋਂ ਆਏ ਨੇ, ਮਤਲਬ ਅਲਾਵਲਪੁਰ ਤੋਂ ਆਏ ਨੇ, ਕੁਝ ਠੱਕਰ ਸੰਧੂ ਤੋਂ ਆਏ ਨੇ।
ਅਲਾਵਲਪੁਰ ਤੋਂ
ਕਾਫੀ ਕਿਸਾਨ ਜਿਹੜੇ ਨੇ, ਘਰਦਿਆਂ ਨੂੰ ਇਹ ਬੇ- ਪੂਰ ਜ਼ੋਰ ਅਪੀਲ ਕਰਕੇ ਆਏ ਆ ਕਿ ਸਾਡੇ ਨਾਲ ਕੋਈ ਘਟਨਾ ਵਾਪਰ ਜਾਵੇ ਜਾਂ ਕੋਈ ਸੰਘਰਸ਼ ਦੇ ਵਿੱਚ ਕੁਝ ਹੋ ਜਾਵੇ ਤੇ ਸਾਡੇ ਦੇ ਹੰ- ਹੰਝੂ ਨਹੀਂ ਵਹਾਉਣਾ, ਕਿਉਂਕਿ ਅਸੀਂ ਇਹ ਜਿਹੜਾ ਸੰਘਰਸ਼ ਜਿਹੜਾ ਹੈ ਸਾਡੀ ਜ਼ਿੰਦਗੀ ਦਾ ਸੰਘਰਸ਼ ਹੈ, ਜਿਹਦੇ ਨਾਲ ਅਸੀਂ ਘਰਦਿਆਂ ਨੂੰ ਬਿਲਕੁਲ ਆਪਣੀ ਆਸ ਜਿਹੜੀ ਉਹ ਲਾਹ ਕੇ ਆਏ ਹਾਂ ਵੀ ਜਿੰਨਾ ਚਿਰ ਇਹ ਬਿੱਲ ਪਾ ਜਿਹੜੇ ਆ ਪਾਸ ਕੀਤੇ ਇਹ ਰੱਦ ਨਹੀਂ ਹੁੰਦੇ, ਓਨਾ ਚਿਰ ਅਸੀਂ ਵਾਪਸ ਨਹੀਂ ਆਉਣਾ। ਤੇ ਸਾਡੇ ਜਿਹੜੇ ਵਾਸਤੇ ਰਾਸ਼ਨ ਜਿਹੜਾ ਉਹ ਅਸੀਂ ਪੰਜਾਂ ਛੇਆਂ ਮਹੀਨਿਆਂ ਦਾ ਟਰਾਲੀਆਂ ਦੇ ਵਿੱਚ ਲੋਡ ਕਰਕੇ ਤੇ ਐ ਪੂਰੇ ਜ਼ੋਰ ਸ਼ੋਰ ਦੇ ਨਾਲ ਦਿੱਲੀ ਨੂੰ ਧਾਵਾ ਬੋਲਿਆ।
ਇਹ ਦੇਖੋ ਜੀ, ਡਿਸਟ੍ਰਿਕਟ ਗੁਰਦਾਸਪੁਰ ਦੇ ਕੋਨਿਆਂ ਤੋਂ ਸਾਡੇ ਸਾਰੇ ਕਿਸਾਨ ਭਰਾ ਆਏ ਆ ਤੇ ਅਸੀਂ ਪਿੰਡ ਠੱਕਰ ਸੰਧੂ ਤੋਂ ਇਕੱਠੇ ਹੋ ਕੇ ਤੇ ਦਿੱਲੀ ਨੂੰ ਚਾਲੇ ਪਾਏ।
ਤੇ ਕਾਮਰੇਡ ਜੀ, ਕਿਹੜੇ ਸਬੰਧ ਵਿੱਚ ਅੱਜ ਤੁਸੀਂ ਉੱਥੇ ਜਾ ਰਹੇ ਹੋ?
ਸਬੰਧ ਦਾ ਤਾਂ ਸਾਰੀ ਦੁਨੀਆ ਨੂੰ ਹੀ ਪਤਾ ਵਾ, ਜੋ ਮੋਦੀ ਨੇ ਜਿਹੜੇ ਅੰਨਦਾਤਾ ਨੇ ਸਾਡੇ ਪੰਜਾਬ ਦੇ ਜਾਂ ਹਿੰਦੁਸਤਾਨ ਦੀਆਂ ਸਟੇਟਾਂ ਦੇ, ਉਹ ਅੰਨਦਾਤੇ ਆ ਜਿਹੜੇ, ਉਹਨਾਂ ਨੂੰ ਦੋ ਢਾਈ ਮਹੀਨੇ ਹੋ ਗਏ ਨੇ ਉਹ ਆਪਣੀ ਲੜਾਈ ਲੜ ਰਹੇ ਆ। ਉਹਨਾਂ ਨੇ ਰੇਲਾਂ ਦੀਆਂ ਪਟੜੀਆਂ ਤੇ ਕਾਫੀ ਜਦੋਜਹਿਦ ਕੀਤੀ ਆ। ਇਹਨੇ ਸਾਰੀ ਦੁਨੀਆ ਫਾਹੇ ਲਾਤੀ ਆ, ਕਿਸਾਨੀ ਸਾਰੀ ਫਾਹੇ ਲਾਤੀ ਆ। ਜਿਹੜੇ ਕਾਲੇ ਕਾਨੂੰਨ ਬਣਾਏ ਨੇ, ਸਿਰਫ ਕਰੋੜਾਂ ਲੋਕ ਛੱਡ ਕੇ ਤੇ ਮੁੱਠੀ ਭਰ ਲੋਕ ਅੰਬਾਨੀ, ਅਡਾਨੀ, ਜਿਹੜੇ ਸਰਮਾਏਦਾਰ ਜਮਾਤਾਂ ਨੇ, ਜਿਨ੍ਹਾਂ ਕੋਲੋਂ ਇਹਨੇ ਪੀਐਮ ਬਣਨ ਲਈ ਬਹੁਤ ਹੀ ਫਾਇਦਾ ਲਿਆ, ਬਹੁਤ ਹੀ ਪੈਸੇ ਲਏ, ਸਾਰਾ ਪੰਜਾਬ ਉਹਦੀ ਜੇਬ 'ਚ ਪਾ ਦਿੱਤਾ ਚੱਲਿਆ। ਜੋ ਉਹਨੇ ਕਾਲੇ ਕਾਨੂੰਨ ਬਣਾਏ ਆ, ਅਸੀਂ ਉਹਨਾਂ ਕਾਨੂੰਨਾਂ ਨੂੰ ਰੱਦ ਕਰਵਾਉਣ ਲਈ ਕਮਰ ਕੱਸੇ ਕਰਕੇ ਸਾਰੇ ਕਿਸਾਨ ਦਿੱਲੀ ਨੂੰ ਚੱਲੇ ਆ ਤੇ ਸਿਰ ਧੜ ਦੀ ਬਾਜੀ ਆ। ਜਾਂ ਤੇ ਮੋਦੀ ਰਹੂਗਾ ਤੇ ਉਹਦੇ ਕਾਨੂੰਨ ਰਹਿਣਗੇ ਤੇ ਜਾਂ ਫਿਰ ਕਿਸਾਨੀ ਰਹੂਗੀ। ਇਹ ਆਰ ਪਾਰ ਦੀ ਲੜਾਈ ਆ। ਅਸੀਂ ਸਾਰੇ ਲੱਕ ਬੰਨ੍ਹ ਕੇ ਤੁਰ ਪਏ ਆ ਔਰ ਇਹ ਕਾਲੇ ਕਾਨੂੰਨ ਜਿੰਨਾ ਚਿਰ ਵਾਪਸ ਨਹੀਂ ਲੈਂਦਾ, ਸਾਡੀ ਜਦੋਜਹਿਦ ਜਾਰੀ ਰਹੂ।
ਕੰਮ
ਅਸੀਂ ਕਹਿਤਾ ਕਿ ਮੈਂ ਸ਼ੰਭੂ ਬਾਰਡਰ ਤੋਂ ਲੰਘਣ ਨਹੀਂ ਦੇਣਾ, ਯਤਨ ਕਰਾਂਗੇ ਲੰਘਣ ਦਾ। ਜੋ ਸਾਡਾ ਫੈਸਲਾ ਵਾ, ਜਿੱਥੇ ਸਾਨੂੰ ਰੋਕਣਗੇ ਧੱਕੇ ਨਾਲ, ਅਸੀਂ ਉੱਥੇ ਦਰੀਆਂ ਵਿਛਾ ਲਾਂਗੇ ਤੇ ਉੱਥੇ ਹੀ ਧਰਨਾ ਦੇ।
ਹਾਂਜੀ, ਕੀ ਨਾਂ ਜੀ ਭਾਈ ਆਪਣਾ?
ਮੇਰਾ ਨਾਮ ਜਰਨੈਲ ਸਿੰਘ ਆ ਜੀ।
ਕਿਹੜੇ ਪਿੰਡ ਤੋਂ ਆਏ ਤੇ ਕਿੱਥੇ ਜਾ ਰਹੇ ਜੀ?
ਅਸੀਂ ਬਾਰਡਰ ਤੋਂ ਆਏ ਬਾਊਪੁਰੋਂ, ਅਸੀਂ ਮੋਦੀ ਦੇ ਕਾਲੇ ਕਾਨੂੰਨ ਵਾਪਸ ਕਰਾਉਣ ਜਾ ਰਹੇ ਹਾਂ ਜੀ, ਪੱਕੇ ਪੈਰੀਂ ਜਾ ਰਹੇ ਹਾਂ ਤੇ ਉਦੋਂ ਹੀ ਆਵਾਂਗੇ ਜਦੋਂ ਇਹ
ਨਹੀਂ ਮੰਨ- ਮੰਨੇਗਾ ਤੇ ਮਨਾ ਕੇ ਮਨਾ
ਜਦੋਂ ਤੱਕ ਇਹ ਮੰਨੇਗਾ ਨਹੀਂ। ਇਹਨੂੰ ਮਨਾ ਕੇ ਆਵਾਂਗੇ ਜੀ। ਜੇ ਇਹਨੂੰ ਬਣਾ ਸਕਦੇ ਆ ਤੇ ਇਹਨੂੰ ਢਾਹ ਵੀ ਸਕਦੇ।
ਬਾਰਡਰ ਦੇ ਪਿੰਡ ਨਾਲ ਮੇਰੇ ਤਾਰਾਂ ਨੇ, ਬਿਲਕੁਲ ਬਾਰਡਰ ਦੇ ਉੱਤੇ ਆ। ਅਸੀਂ ਇੰਨੇ ਕੁ ਦੁਖੀ ਆ, ਪਹਿਲਾਂ ਹੀ ਦੁਖੀ ਸੀ, ਇਹਨੇ ਹੋਰ ਦੁਖੀ ਕਰਤਾ। ਗੰਨਾ ਅਸੀਂ ਬੀਜਦੇ ਆ, ਗੰਨੇ ਦੇ ਪੈਸੇ ਵੀ ਨਹੀਂ ਦਿੰਦੀ ਸਰਕਾਰ, ਕਿਉਂਕਿ ਸਰਮਾਇਆਦਾਰਾਂ ਕੋਲ ਗੰਨਾ ਚਲਾਉਣਾ, ਸਰਕਾਰੀ ਮਿਲਾਂ ਫੇਲ ਕਰ ਦਿੱਤੀ। ਦੂਜੇ ਨੇ ਕਾਨੂੰਨ ਜਿਹੜੇ ਆ ਮਾੜੂ ਲਾ ਜਿਹੜੇ ਮਾੜੇ ਲਾ ਦਿੱਤੇ ਆ। ਇਹਨਾਂ ਤੋਂ ਦੁਖੇ ਹੋਏ ਤੇ ਸਾਡੀਆਂ ਮਾਵਾਂ ਭੈਣਾਂ ਨੇ ਸਾਨੂੰ ਤਿਆਰ ਕਰਕੇ ਭੇਜਤਾ ਵੀ ਇਹ ਬਿੱਲ ਤੁਸੀਂ ਵਾਪਸ ਕਰਾ ਕੇ ਆਉਣਾ, ਨਹੀਂ ਤਾਂ ਤੁਸੀਂ ਮੁੜਨਾ ਨਹੀਂ ਜਿੰਨਾ ਚਿਰ ਇਹ ਬਿੱਲ ਵਾਪਸ ਨਹੀਂ ਹੁੰਦੇ। ਅਸੀਂ ਤੁਹਾਡੇ ਮਗਰ ਰਾਸ਼ਨ ਵੀ ਦਿਆਂਗੇ, ਤੁਸੀਂ ਬਿੱਲ ਵਾਪਸ ਕਰਾਓਗੇ। ਅਸੀਂ ਮਨੋ ਤਨੋ ਹੋ ਕੇ ਅਸੀਂ ਇਹ ਇਰਾਦਾ ਬਣਾ ਕੇ ਤੇ ਅਸੀਂ ਧਰਨੇ ਤੇ ਤੁਰੇ ਆ।